ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਰਹਿਣਾ ਮਸਤ ਤੇ ਹੋਣਾ ਹੁਸ਼ਿਆਰ ਚਾਹੀਦਾ, ਨਾ ਹੀ ਝਗੜਾ ਤੇ ਨਾ ਹੀ ਬਹੁਤਾ ਪਿਆਰ ਚਾਹੀਦਾ। ਪਹਿਲਾ ਲਫ਼ਜ਼ ਤਰਾਜੂ ਉੱਤੋਂ ਤੋਲੀਏ, ਸੋਚ ਸਮਝ ਕੇ ਵਿਚਾਰ ਕੇ ਹੀ ਬੋਲੀਏ। ਕੌੜਾ ਸ਼ਬਦ ਨਾ ਬੋਲੀਏ ਜ਼ੁਬਾਨ ਚੋਂ, ਤੀਰ ਮੁੜਦਾ ਨਾ ਨਿਕਲਿਆ ਕਮਾਨ ਚੋਂ। ਕਰਨਾ ਸਭ ਦਾ ਇੱਜ਼ਤ ਸਤਿਕਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਨਹੀਂ ਅਵਗੁਣ ਕਿਸੇ ਦੇ ਚਿਤਾਰੀਏ, ਗੁਨਾਹ ਐਬ ਪਹਿਲਾਂ ਖੁਦ ਦੇ ਸੁਧਾਰੀਏ। ਗਿਰੇਬਾਨ ਆਪਣੇ 'ਚ ਝਾਤੀ ਮਾਰੀਏ, ਆਪਣੇ ਬਾਰੇ 'ਚ ਸੋਚੀਏ ਵਿਚਾਰੀਏ। ਖੁਦ ਕਮੀਆਂ ਦਾ ਕਰਨਾ ਸੁਧਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਨੀਤੀ ਦੋਗਲੀ ਕਦੇ ਵੀ ਅਪਣਾਈਏ ਨਾ, ਗਿਰਗਿਟ ਵਾਂਗੂ ਰੰਗ ਬਦਲਾਈਏ ਨਾ। ਬਾਹਰੋਂ ਅੰਦਰੋਂ ਨਜ਼ਰ ਵੱਖ ਆਈਏ ਨਾ, ਚਿਹਰੇ 'ਤੇ ਨਕਾਬ ਝੂਠ ਦਾ ਚੜ੍ਹਾਈਏ ਨਾ। ਕਦੇ ਵੀ ਨਹੀਂ ਕਰਨਾ ਤਕਰਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਖਾਓ ਰੁੱਖੀ ਸੁੱਖੀ ਠੰਡਾ ਪਾਣੀ ਪੀਓ ਜੀ, ਨਾ ਪਰਾਈ ਦੇਖ ਤਰਸਾਈਏ ਜੀਓ ਜੀ। ਰੋਟੀ ਅੰਮ੍ਰਿਤ ਹੱਕ ਹਲਾਲ ਹੈ, ਧੀਮਾ ਜ਼ਹਿਰ ਹਰਾਮ ਦਾ ਨਿਵਾਲ ਹੈ। ਕੜੀ ਮਿਹਨਤ ਤੇ ਕਰਨਾ ਗੁਜ਼ਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਰਾਜੀ ਰਜਾ ਵਿੱਚ ਰਹੀਏ ਸੁੱਖ ਪਾਈਏ ਜੀ, ਗੱਲ ਗੱਲ 'ਤੇ ਉਲਾਂਭਾ ਨਾ ਸੁਣਾਈਏ ਜੀ। ਪ੍ਰੇਮ ਮਸਤੀ 'ਚ ਵਕਤ ਬਿਤਾਈਏ ਜੀ, ਹਰ ਪਲ ਗੁਰੂ ਗੁਰੂ ਗੁਣ ਗਾਈਏ ਜੀ। ਬਿਲਕੁਲ ਨਹੀਂ ਕਰਨਾ ਹੰਕਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਇਹ ਦੁਨੀਆ ਜੋ ਠੱਗਾਂ ਦਾ ਬਾਜ਼ਾਰ ਹੈ, ਪੰਜ ਚੋਰ ਮਨ ਮਾਇਆ ਵਾਲੀ ਤਾੜ ਹੈ। ਕੌਣ ਦੁਸ਼ਮਣ ਕੌਣ ਬੇਲੀ ਯਾਰ ਹੈ, ਛੱਡ ਆਲਸ ਤੇ ਰਹਿਣਾ ਹੁਸ਼ਿਆਰ ਹੈ। ਸ਼ੁੱਧ ਖਾਲਸ ਆਚਾਰ ਵਿਵਹਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ।
ਰੱਖੋ ਗੁਰੂ ਤੇ ਦ੍ਰਿੜ ਵਿਸ਼ਵਾਸ ਜੀ, ਕਿਸੇ ਦੂਸਰੇ ਦੀ ਰੱਖਣੀ ਕੀ ਆਸ ਜੀ। ਸਤਿਗੁਰ ਵੱਲ ਕਦਮ ਵਧਾਈਏ ਜੀ, ਲਾਭ ਹਾਨੀ ਦਾ ਖਿਆਲ ਨਾ ਲਿਆਈਏ ਜੀ। ਤਨ ਮਨ ਧਨ ਸਭ ਦੇਣਾ ਵਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਸੰਤ ਪ੍ਰੇਮ ਵਾਲਾ ਪਾਠ ਪੜ੍ਹਾਉਂਦੇ ਨੇ, ਸਭ ਧਰਮ ਅਰਥ ਸਮਝਾਉਂਦੇ ਨੇ। ਕਦੇ ਸਤਮਣੀ ਛੱਡ ਕੇ ਨਾ ਸੰਤ ਜੀ, ਚਾਹੇ ਲੱਖਾਂ ਕਿਉਂ ਨਾ ਮਿਲਣ ਅਸੰਤ ਜੀ। ਸੰਤਾਂ ਦਾ ਉਦੇਸ਼ ਸ੍ਰਿਸ਼ਟੀ ਦਾ ਉਧਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਪ੍ਰੇਮ ਨਾਮ ਚ ਨਿਆਮਤਾਂ ਤਮਾਮ ਜੀ, ਫਰਮਾਉਂਦੇ ਦਾਤਾ ਸ਼ਾਹ ਸਤਿਨਾਮ ਜੀ। ਮੀਤ ਕਰਨ ਵਾਲਾ ਜ਼ਰੂਰੀ ਕਾਮ ਜੀ, ਪ੍ਰੇਮ ਕਰਨਾ ਸਿਮਰਨ ਨਾਮ ਜੀ। ਹੋਣਾ ਮਾਲਕ ਦਾ ਸ਼ੁਕਰ ਗੁਜ਼ਾਰ ਚਾਹੀਦਾ, ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਨਾ ਹੀ ਝਗੜਾ ਤੇ ਨਾ ਹੀ ਬਹੁਤਾ ਪਿਆਰ ਚਾਹੀਦਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।